ਦੇ ਵਿੱਚ ਆਪਣੇ ਇਲਾਕੇ ਦਾ ਨੁਮਾਇੰਦਾ ਬਣਾ ਕੇ ਉਥੋਂ ਚੁਣ ਕੇ ਲੋਕਾਂ ਨੇ ਭੇਜਣਾ ਹੈ ਇਸ ਕਰਕੇ ਬਹੁਤ ਹੀ ਇਲੈਕਸ਼ਨ ਤਾਂ ਚਾਹੇ ਪੰਚਾਇਤ ਦਾ ਹੋਵੇ ਉਹ ਵੀ ਬੜਾ ਮਹੱਤਵਪੂਰਨ ਹੁੰਦਾ ਹੈ ਕਿਉਂਕਿ ਪਿੰਡ ਦੇ ਮਸਲੇ ਤੋਂ ਹੀ ਸਾਰੇ ਮਸਲੇ ਚੱਲੂ ਹੁੰਦੇ ਆ ਪਰ ਆਹ ਦੇਸ਼ ਦੇ ਮੁੱਦਿਆਂ ਦੇ ਉੱਤੇ ਇਹ ਪੰਜਾਬ ਦੇ ਅੰਦਰ ਜਿਸ ਕਿਸਮ ਦੇ ਹਾਲਾਤ ਹੈ ਉਹਨਾਂ ਨੂੰ ਕਿਵੇਂ ਦੇਸ਼ ਦੀ ਤਰੱਕੀ ਦੇ ਨਾਲ ਜੋੜਿਆ ਜਾ ਸਕੇ ਉਹਦੇ ਵਾਸਤੇ ਇੱਕ ਮੈਂ ਸਮਝਦਾ ਪਹਿਲਾ ਕਦਮ ਜਿਹੜਾ ਹੈ ਆ ਅੱਜ ਹਰਵਿੰਦ ਖੰਨਾ ਜੀ ਨੇ ਇੱਥੋਂ ਜਿਹੜਾ ਚੱਕਿਆ ਤੇ ਅੱਜ ਸੰਗਰੂਰ ਇਲਾਕੇ ਦੇ ਲੋਕਾਂ ਦੇ ਅਸ਼ੀਰਵਾਦ ਦੇ ਵਾਸਤੇ ਅੱਜ ਇਹਨਾਂ ਨੇ ਨਾਮਿਨੇਸ਼ਨ ਭਰਿਆ ਬਹੁਤ ਸਾਰੇ ਮਸਲੇ ਪੰਜਾਬ ਜੇ ਪੰਜਾਬ ਦੇ ਦਰਪੇਸ਼ ਹੈਗੇ ਕੁਝ ਅੱਜ ਦੇ ਇਸ ਮਾਹੌਲ 'ਚ ਅੱਖੋਂ ਪਰੋਖੇ ਲੋਕ ਕਰੀ ਬੈਠੇ ਆ ਪਰ ਲੋਕਾਂ ਨੂੰ ਭੁੱਲਣਾ ਨਹੀਂ ਚਾਹੀਦਾ ਕਿ ਲੱਖਾਂ ਲੋਕਾਂ ਦੇ ਘਰ ਨਸ਼ੇ ਦੀ ਚਪੇਟ ਦੇ ਵਿੱਚ ਅੱਜ ਵੀ ਭੁਗਤ ਰਹੇ ਐ ਜਿਹਦਾ ਕਿਤੇ ਵੀ ਇਸ ਸਰਕਾਰ ਨੇ ਕੋਈ ਆਮ ਆਦਮੀ ਪਾਰਟੀ ਸਰਕਾਰ ਨੇ ਪੰਜਾਬ ਦੀ ਸਰਕਾਰ ਨੇ ਕੋਈ ਸੰਗਿਆਨ ਨਹੀਂ ਲਿਆ ਅੱਜ ਵੀ ਪੰਜਾਬ ਦੇ ਅੰਦਰ ਖੋਹਾਂ ਫਰੋਤੀਆਂ ਗੁੰਡਾਗਰਦੀ ਕੋਈ ਵੀ ਔਰਤ ਜਿਹੜੀ ਮਹਿਫੂਜ਼ ਹੈ ਨਹੀਂ ਜਦੀ ਇੱਜ਼ਤ ਉਹ ਮਸਲੇ ਅੱਜ ਸਾਰੇ ਦਰਕਿਨਾਰ ਹੋਏ ਪਏ ਐ ਅੱਜ ਬਹੁਤ ਸਾਰੇ ਸਵਾਲ ਐ ਜਿਹੜੇ ਲੋਕਾਂ ਨਾਲ ਕਰਾਂਗੇ ਪਰ ਅੱਜ ਜਿਹੜਾ ਪੱਖ ਦਾ ਮੁੱਦਾ ਹੈਗਾ ਜਿਹਦੇ ਵਾਸਤੇ ਅੱਜ ਵੀ ਇੱਥੇ ਜਿਸ ਕਿਸਮ ਦੀ ਆ ਇਕੱਲੀ ਛਾਉਣੀ ਆ ਕਚਹਿਰੀ ਨਹੀਂ ਛਾਉਣੀ ਬਣੀ ਪਈ ਕੱਲਾ ਸੰਗਰੂਰ ਛਾਉਣੀ ਨਹੀਂ ਬਣਿਆ ਪਿਆ ਪੁਲਿਸ ਦੀ ਪੂਰਾ ਪੰਜਾਬ ਪੁਲਿਸ ਦੀ ਛਾਉਣੀ ਬਣਿਆ ਪਿਆ ਅੱਜ ਪੰਜਾਬ ਦੇ ਕਿਸਾਨ ਸੜਕਾਂ ਤੇ ਕਿਉਂ ਬੈਠੇ ਐ ਚਾਹੇ ਆ ਜੋ ਆਪਣਾ ਗੁੱਸਾ ਭਾਜਪੀ ਪ੍ਰਤੀ ਪ੍ਰਗਟ ਕਰ ਰਹੀ ਹੈ ਪਰ ਮੈਂ ਮੇਰੇ ਕਿਸਾਨ ਭਰਾਵਾਂ ਨੂੰ ਪੁੱਛਣਾ ਚਾਹਨਾ ਵੀ ਵਕੀਲ ਕੇ ਜਾ ਕੀਤਾ ਸੀ ਤੁਸੀਂ ਅੱਜ ਵਕੀਲ ਸੁੱਤਾ ਕਿਉਂ ਐ ਵਕੀਲ ਬੋਲਦਾ ਕਿਉਂ ਨਹੀਂ ਕਿਉਂ ਕਿਸਾਨ ਸੜਕਾਂ ਤੇ ਬੈਠੇ ਐ ਆ ਸਮੱਸਿਆ ਕੱਲੇ ਬੀਜੇਪੀ ਦੀ ਨਹੀਂ ਅੱਜ ਬੀਜੇਪੀ ਦੇ ਕੈਂਡੀਡੇਟ ਨੂੰ ਇੱਥੇ ਆਣ ਤੋਂ ਪਹਿਲਾਂ ਸੋ ਜਦੋ ਜਹਿਦ ਕਰਕੇ ਪਹੁੰਚੜ ਪਿਆ ਮੱਦਾ ਨਹੀਂ ਸਾਹਿਬ ਕੈਂਡੀਡੇਟ ਨੇ ਦਾ ਵੋਟਾਂ ਮੰਗਣ ਵਾਟ ਜਾਣਾ ਲੋਕਾਂ ਕੋਲ ਜਾਊਗਾ ਜਿਸ ਹਾਲਾਚੇ ਪਰ ਉਹਨਾਂ ਦੀ ਸੋਚੋ ਜਿਹੜੇ ਸੜਕਾਂ ਦੇ ਉੱਤੇ ਟੰਗ ਹੋ ਰਹੇ ਲੋਕ ਤੇ ਜਿਹੜੇ ਵਪਾਰੀ ਵਰਗ ਕੰਮ ਕਰਨ ਵਾਲੇ ਲੋਕ ਐ ਜਿਨ੍ਹਾਂ ਨੇ ਅੱਗੇ ਆਪਣਾ ਕਿਤੇ ਜਾਣਾ ਹੈ ਦੇਸ਼ ਦੇ ਅੰਦਰ ਰੇਲਵੇ ਟਰੈਕਸ ਤੇ ਕਿਸਾਨ ਬੈਠੇ ਐ ਅੱਜ ਸਵਾਲ ਅਰਵਿੰਦ ਕੇਜਰੀਵਾਲ ਜੀ ਪਾਰਲੀਮੈਂਟ ਚ ਜਾ ਕੇ ਚੱਕਣਗੇ ਵੀ ਕਿਸਾਨਾਂ ਨੂੰ ਇਸਤੇਮਾਲ ਕੀਤਾ ਜਾ ਰਿਹਾ ਹੈ ਭਗਵੰਤ ਮਾਨ ਜੀ ਦੀ ਸਰਕਾਰ ਦੇ ਦੁਆਰਾ ਅਗਰ ਭਗਵੰਤ ਮਾਨ ਜੀ ਕਿਸਾਨਾਂ ਦੇ ਇਤਿਹਾਸ਼ੀ ਹੁੰਦੇ ਤਾਂ ਵਕੀਲ ਉਦੋਂ ਤਾਂ ਬਣ ਕੇ ਬਹਿ ਗਏ ਸੀਗੇ ਪੰਜਾਬ ਭਰ ਦੇ ਅੰਦਰ ਜਦੋਂ ਕੇਂਦਰ ਦੇ ਮੰਤਰੀ ਆਏ ਪਿਊਸ਼ ਗੋਇਲ ਜੀ ਆਏ ਮੁੰਡਾ ਜੀ ਆਏ ਕੈਗਰੀਕਲਚਰ ਮਨਿਸਟਰ ਸਾਹਿਬ ਅੱਜ ਕਿਉਂ ਨਹੀਂ ਜਾ ਕੇ ਕਿਸਾਨਾਂ ਨਾਲ ਗੱਲ ਕਰਦੇ ਕਿਉਂ ਨਹੀਂ ਉਹਨਾਂ ਨੂੰ ਕਹਿੰਦੇ ਵੀ ਭਰਾਓ ਮੈਂ ਤੁਹਾਡੇ ਮਸਲੇ ਹੱਲ ਕਰੂੰਗਾ ਇਹਨਾਂ ਦੇ ਵਿੱਚ ਤੇ ਪਹਿਲੇ ਜਿਹੜੇ ਕਾਂਗਰਸ ਦੇ 6 ਮਹੀਨੇ ਮੁੱਖ ਮੰਤਰੀ ਬਣੇ ਕੀ ਫਰਕ ਹੈ ਦੋਨੋਂ ਗੱਲਾਂ ਕਰਦੇ ਫਿਰਦੇ ਮਸਲੇ ਹੱਲ ਕਰਦੇ ਆਪਣੇ ਮਸਲੇ ਤਾਂ ਉਹਨਾਂ ਨੇ ਹੱਲ ਕਰ ਲਏ ਸਾਰਿਆਂ ਨੇ ਘਰ ਕਿਸੇ ਨੇ ਘਰ ਬਸਾ ਲਿਆ ਕਿਸੇ ਨੇ ਘਰ ਪਰ ਲਿਆ ਰੁਪਈਆਂ ਨਾਲ ਪਰ ਲੋਕਾਂ ਦੇ ਘਰ ਉਜੜੀ ਜਾਂਦੇ ਐ ਅੱਜ ਸੁਭਦੀਪ ਦਾ ਜੇ ਘਰ ਉਹ ਜਿਹੜਾ ਹੈ ਉਹਦਾ ਕੋਈ ਜਵਾਬ ਕੌਣ ਦੇਊਗਾ ਬਗੰਧਮਾਨ ਜੀ ਦੇਣਗੇ ਆ ਕੋਈ ਆ ਕੇ ਸੁਨੀਲ ਜਾਖੜ ਦੇਊਗਾ ਆਹ ਮਸਲੇ ਸਰਕਾਰ ਦੇ ਆ ਸਰਕਾਰ ਆਪਣੀ ਜ਼ਿੰਮੇਵਾਰੀ ਤੋਂ ਭੱਜੀ ਖੜੀ ਐ ਤੇ ਲੋਕਾਂ ਨੂੰ ਗੁੰਮਰਾ ਕਰਕੇ ਅੱਜ ਜੇ ਆਮ ਆਦਮੀ ਪਾਰਟੀ ਲੋਕਾਂ ਦੇ ਅੱਖਾਂ ਤੇ ਪਰਦਾ ਜਾਂ ਕੱਟਾ ਪਾਣਾ ਚਾਹਦੀ ਅੱਖਾਂ 'ਚ ਤੇ ਸਭ ਬਿਲਕੁਲ ਨਹੀਂ ਹੋਣਦਿਆਂਗੇ ਅੱਜ ਉਸ ਸਭ ਤੋਂ ਵੱਡੀ ਹਿੰਦੁਸਤਾਨ ਦੀ ਪੰਚਾਇਤ ਤੋਂ ਚੁਣ ਲੱਗੇ ਆ ਅੱਜ ਮੌਕਾ ਹੈ ਜਦੋਂ ਸੰਗਰੂਰ ਦੇ ਲੋਕਾਂ ਨੂੰ ਅੰਦਰ ਚਾਤੀ ਮਾਰ ਕੇ ਦੇਖਣਾ ਪਊਗਾ ਇਸ ਕਰਕੇ ਨਹੀਂ ਵੀ ਸੁਨੀਲ ਜਾਖੜ ਕਹਿ ਰਿਹਾ ਸੁਨੀਲ ਜਾਖੜ ਦਾ ਭਾਜਪੀ ਦਾ ਨੁਮਾਇੰਦਾ ਹੋਣ ਕਾਰਨ ਕਹਿ ਰਿਹਾ ਪਰ ਲੋਕਾਂ ਨੂੰ ਦੇਖਣਾ ਪਊਗਾ ਵੀ ਤੁਸੀਂ ਦੋ ਵਾਰੀ ਚੁਣ ਕੇ ਭੇਜਿਆ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਐਜ ਐਮ ਐਮ ਪੀ ਚੁਣ ਕੇ ਭੇਜਿਆ ਰਿਜ਼ਲਟ ਕੀ ਹੈ ਸਭ ਉਹ ਦੱਸਣ ਤਾਂ ਸਹੀ ਵੀ 10 ਸਾਲ ਦੇ ਅੰਦਰ ਉਹਨਾਂ ਨੇ ਸੰਗਰੂਰ ਵਾਸਤੇ ਕੀ ਕੀਤਾ ਜਿੰਨਾ ਕਿ ਮੈਂ ਉਹਨਾਂ ਦੇ ਫੇਸਬੁੱਕ ਤੇ ਦੇਖਿਆ ਜਿਹਦੇ ਉਹ ਲਲਲਾ ਲਾਲਾ ਕਰਦੇ ਸੀ ਵੀ ਇੱਕ 2 ਫੁੱਟ ਦੀ ਕਹਿੰਦਾ ਪੁਲੀਜੀ ਸੀ ਜਿਹੜਾ ਮੈਂ ਬਣਵਾਈ ਕਹਿੰਦਾ ਜੀ ਪਤਾ ਨਹੀਂ ਐਸਟੀਮੇਟ ਇੰਨੇ ਲੱਖ ਦਾ ਬਣ ਗਿਆ ਸੀ ਤੇ ਮੈਂ 3 ਲੱਖ ਚ ਬਣਵਾਤੀ ਆ ਮੱਲ ਮਾਰੀ ਇਹ ਉਹਨਾਂ ਨੇ 1 ਕਰੋੜ ਤੋਂ 8 ਲੱਖ ਇਹ ਆ ਮੱਲ ਮਾਰੀ 8 ਲੱਖ ਰੁਪਏ ਦਾ 10 ਸਾਲਾਂ ਦਾ ਹਿਸਾਬ 8 ਲੱਖ ਰੁਪਏ ਦਾ ਦੇ ਰਿਹਾ ਹੈ ਭਗਵੰਤ ਮਾਨ ਜੀ ਖੇਡ ਬਣਾਤੀ ਮਜ਼ਾਕ ਬਣਾਤਾ ਸਭ ਆ ਜਿਹੜਾ ਵੋਟ ਮਜ਼ਾਕ ਹੈ ਨਹੀਂ ਤੇ ਮੈਂ ਕਿਸਾਨ ਭਰਾਵਾਂ ਨੂੰ ਵੀ ਕਹਿਣਾ ਚਾਹੂੰਗਾ ਵੋਟ ਥੋੜਾ ਐ ਸਾਥੀਓ ਸੋਚ ਸਮਝ ਕੇ ਪਾਓ ਮੈਂ ਨਹੀਂ ਕਹਿੰਦਾ ਵੀ ਤੁਸੀਂ ਮੇਰੇ ਕਹਿਣ ਨਾਲ ਪਾ ਦਿਓ ਪਰ ਦੇਖਿਓ ਥੋੜਾ ਮਸਲਾ ਹੱਲ ਕੌਣ ਕਰਾ ਸਕਦਾ ਹੈ ਜਿਹੜੇ ਲੋਕ 10 ਸਾਲ ਦੇ ਅੰਦਰ 8 ਲੱਖ ਰੁਪਏ ਨਹੀਂ ਲੈ ਕੇ ਆ ਸਕੇ ਜਿਹੜੇ ਕੇਜਰੀਵਾਲ ਸਾਹਿਬ ਅੱਜ ਪੂਰੇ ਹਿੰਦੁਸਤਾਨ ਨੂੰ ਗਰੰਟੀਆਂ ਦੇਂਦੇ ਫਿਰਦੇ ਆ ਉਹ ਤਾਂ ਆਪਣੀ ਆਪ ਦੀ ਫਾਈਲ ਲੈਫਟ ਹੈਂਡ ਗਵਰਨਰ ਤੋਂ ਕਢਾ ਕੇ ਨਹੀਂ ਲਿਆ ਸਕਦੇ ਪੰਜਾਬ ਦੇ ਮੁੱਦੇ ਕਿਵੇਂ ਕਰਾ ਦੇਣਗੇ ਸਾਬ ਕੌਣ ਕਰਾ ਦੂਗਾ ਸਿਮਰਜੀਤ ਮਾਨ ਜੀ ਲੋਕਾਂ ਨੇ ਵਿਸ਼ਵਾਸ ਬਣਾ ਕੇ ਭੇਜਿਆ ਤੁਸੀਂ ਛਾਤੀ ਤੇ ਹੱਥ ਰੱਖ ਕੇ ਮੈਨੂੰ ਦੱਸੋ ਸਾਬ ਲੋਕਾਂ ਨੇ ਪਾਵਕ ਪਾਵ ਭਾਵਨਾਤਮਕ ਤੌਰ ਤੇ ਜੁੜ ਕੇ ਉਹਨਾਂ ਨੂੰ ਚੁਣ ਕੇ ਭੇਜਤਾ ਪਰ ਕੀ ਸੰਗਰੂਰ ਦੇ ਮੁੱਦੇ ਹੱਲ ਕਰਵਾਉਣ 'ਚ ਉਹਨਾਂ ਦਾ ਕੋਈ ਯੋਗਦਾਨ ਹੈਗਾ ਕੋਈ ਮੁੱਦਾ ਹੱਲ ਕਰਵਾਇਆ ਆ ਘੱਗਰ ਖੜੀ ਐ ਸਾਬ ਆ ਘੱਗਰ ਹੁਣ ਮਨਕਾਲੇ ਤੇ ਆ ਇੱਥੇ ਵਾਲੇ ਬੇਰ ਕੋਲ ਖੜੇ ਸੀਗੇ ਇਹਨਾਂ ਸਾਡਾ ਦੱਸੋ ਮੈਂ ਕਿਹਾ ਤੁਸੀਂ ਅੰਦਰ ਝਾਤੀ ਮਾਰ ਕੇ ਦੇਖੋ ਕਿਹੜੀ ਸਰਕਾਰ ਤੁਹਾਡੇ ਮਸਲੇ ਹੱਲ ਕਰ ਸਕਦੀ ਐ ਮੈਂ ਇੱਥੇ ਚੂਟੇ ਲਾਰੇ ਲਾਣ ਨਹੀਂ ਆਇਆ ਸਾਬ ਮੈਂ ਲੋਕਾਂ ਨੂੰ ਇੰਨਾ ਹੀ ਅਗਾਹ ਕਰਨਾ ਆਇਆ ਵੀ ਤੁਸੀਂ ਅੰਦਰ ਬੈਠ ਕੇ ਸੋਚ ਕੇ ਦੇਖੋ ਸਰਕਾਰ ਨਾਲ ਮੁੱਦੇ ਹੱਲ ਹੋਣੇ ਐ ਯਾ ਮਜਬੂਤ اپੋਜੀਸ਼ਨ ਵੇ ਮਜਬੂਤ اپੋਜੀਸ਼ਨ ਕਿੱਥੇ ਐ ਸਾਹਿਬ ਕਿੱਥੇ ਐ ਮਜਬੂਤ اپੋਜੀਸ਼ਨ ਭਗਵੰਦ ਮਾਨ ਜੀ ਕਹਿੰਦੇ ਸਾਡੇ 30 ਚੁਣ ਕੇ ਜਾਂਦੇ ਰਹਿਣਗੇ ਸੀਟਾਂ ਲੜੀ ਜਾਂਦੇ ਪਤਾ ਨਹੀਂ 21 ਆ 22 ਮੇਰੇ ਖਿਆਲ ਤਾਂ 20 ਐ ਸ਼ਾਇਦ 20 ਐ ਤੇ ਕਹਿੰਦਾ 30 ਸਾਡੇ ਚੁਣ ਕੇ ਜਾਣਗੇ ਪਹਿਲਾ ਵਾਲੇ ਦਸਤਾ ਸੰਭਾਲੇ ਨਹੀਂ ਜਾਂਦੇ ਪਹਿਲਾ ਵਾਲੇ ਦਸਤਾ ਜੇ ਗਿਣਤੀ ਜੇ ਨਹੀਂ ਆਏ ਜਿਹੜੇ ਰਾਜ ਸਭਾ ਚ ਭੇਜੇ ਸੀਗੇ ਕਿੰਨੇ ਸੱਤ ਭੇਜੇ ਸੀ ਇਤੋਂ ਦੋ ਤਿੰਨ ਉੱਥੋਂ ਲਈ ਬੈਠੇ ਸੀ ਦਿੱਲੀ ਵਾਲੇ ਸਾਰੇ ਚੂਮੰਤਰ ਹੋ ਗਏ ਕਿਉਂ ਕਿਉਂਕਿ ਇਹਨਾਂ ਨੇ ਜਿਸ ਤਰ੍ਹਾਂ ਪੰਜਾਬ ਨੂੰ ਲੁੱਟਿਆ ਸਾਬ ਉਹ ਜਿਹੜਾ दारू ਵੇਚ ਕੇ ਇਹ ਜਿਹੋ ਅੱਜ ਆਪਣੇ ਆਪ ਨੂੰ ਸ਼ਹੀਦ ਆਜ਼ਮ ਭਗਤ ਸਿੰਘ ਦੇ ਨਾਲ ਫੋਟੋ ਲਾ ਕੇ ਉਹਨਾਂ ਨੂੰ ਬਦਨਾਮ ਕਰਨ ਦਾ ਪ੍ਰਯਾਸ ਹੈ ਸਿੱਧਾ ਸਿੱਧਾ ਲੋਕਾਂ ਨੂੰ ਰੋਕਣਾ ਚਾਹੀਦਾ ਹੈ ਰੋਕਣਾ ਚਾਹੀਦਾ ਤੁਸੀਂ ਕਿਹੜੇ ਕਿਹੜੀ ਬਾਦਰੀ ਦੇ ਮੱਲ ਮਾਰ ਕੇ ਤੁਸੀਂ ਤਿਆੜ ਜੇਲ੍ਹ ਚ ਗਏ ਹੋ ਸਾਬ दारू ਵੇਚਣ ਵਾਲੇ ਮਸਲੇ 'ਚ ਫੜੇ ਗਏ ਹੋ ਤੇ ਅੱਜ ਆਪਣੇ ਆਪ ਨੂੰ ਦੇਸ਼ ਭਗਤ ਦੱਸੀ ਜਾਂਦੇ ਹੋ ਗੁੰਮਰਾਹ ਨਾ ਕਰੋ ਲੋਕਾਂ ਨੂੰ ਤੇ ਲੋਕਾਂ ਨੂੰ ਮੈਂ ਆ ਹੀ ਕਹਿਣ ਆਇਆ ਸਾਥੀਓ ਬڑا ਸੋਚ ਸਮਝ ਕੇ ਆਪਣਾ ਚੰਗਾ ਮਾੜਾ ਦੇਖ ਕੇ ਕਿਉਂਕਿ ਕੇਰਾ ਵੋਟ ਪਾਤਾ ਸਾਹਿਬ ਅਜ ਤਾਈਂ ਕਾਨੂੰਨ ਚ ਆ ਹੈ ਨਹੀਂ ਵੀ ਮੋੜ ਲੋ ਵਾਪਿਸ ਵੀ ਆ ਗਲਤੀ ਕਰ ਗਏ ਪੰਜਾਬ ਦੇ ਲੋਕਾਂ ਨੇ 2 ਸਾਲ ਪਹਿਲਾਂ ਗਲਤੀ ਕੀਤੀ ਆਮ ਆਦਮੀ ਪਾਰਟੀ ਨੂੰ 93 ਜਿਤਾ ਕੇ ਲੋਕ ਕਹਿ ਦਿੰਦੇ ਐ ਵੀ ਇਹਨਾਂ ਨੂੰ ਡਿਸਮਿਸ ਕਰ ਦੇਣਗੇ ਆ ਜਿਹੜਾ ਗਵਰਨਰ ਰੂਲ ਬਿਲਕੁਲ ਨਹੀਂ ਲੱਗਦਾ ਸਾਹਿਬ 3 ਸਾਲ ਭੁੱਤਣੇ ਪੈਣਗੇ ਜੇ ਹੋਰ ਇਹਨਾਂ ਨੂੰ ਤੇ ਧੂਏ ਘੜਾ ਦੇਣਗੇ ਪੰਜਾਬ ਦੇ ਲੋਕਾਂ ਦੇ ਨਾਸਾਂ ਦੇ ਵਿੱਚ ਦੀ ਆ ਲੋਕਾਂ ਰਹਿ ਗਈ ਪਰ ਕਾਨੂੰਨ ਵਿਵਸਥਾ ਦੇ ਉੱਤੇ ਨਿਗਰਾਨੀ ਰੱਖਣਾ ਕੰਮ ਜਿਹੜਾ ਸੈਂਟਰ ਦਾ ਵੀ ਹੈ ਇਹਨਾਂ ਦਾ ਸਟੇਟ ਦਾ ਦਾ ਅਖਤਿਆਰ ਹੈਗਾ ਹੀ ਹੈਗਾ ਪਰ ਜਦੋਂ ਪਾਣੀ ਨਾਸਾਂ ਦੇ ਉੱਤੇ ਤੁਰ ਗਿਆ ਨਾ ਫਿਰ ਐਵੇਂ ਨਹੀਂ ਜਾਪੇ ਪੰਜਾਬ ਦੇ ਕਿਉਂਕਿ ਸਰਹੱਦੀ ਸਾਡਾ ਸੂਬਾ ਹੈ ਇਹਦੇ ਤੇ ਨਿਗਰ ਰੱਖਣਾ ਸਾਡੀ ਜ਼ਿੰਮੇਵਾਰੀ ਬਣਦੀ ਹੈ ਇੱਥੇ ਦਾ ਭਵਿੱਖ ਪੰਜ ਹਿੰਦੁਸਤਾਨ ਦੇ ਭਵਿੱਖ ਪੰਜਾਬ ਮਜ਼ਬੂਤ ਹੋਊਗਾ ਤਾਂ ਹਿੰਦੁਸਤਾਨ ਦੀ ਮਜ਼ਬੂਤੀ ਤੇ ਚਾਰ ਚੰਦ ਲੱਗਣਗੇ ਕਿਹਦੇ ਕਿਹਤੇ ਸਬੋਧ ਕੀਤਾ ਜਾ ਰਿਹਾ ਹੈ ਬੀਜੇਪੀ ਦਾ ਬਿਲਕੁਲ ਸਾਬ ਕਰ ਰਿਹਾ ਮੈਂ ਕਦੋਂ ਕਹਿਣਾ ਵੀ ਨਹੀਂ ਕਰ ਰਹੇ ਕਰਨਾ ਚਾਹੀਦਾ ਆਪਣੇ ਉਹਨਾਂ ਦੇ ਮੁੱਦੇ ਕਰਨ ਸ਼ਾਂਤੀਪੂਰਵ ਕਰਨ ਸਾਬ ਕਿਉਂਕਿ ਮਸਲਾ ਗੱਲਬਾਤ ਨਾਲ ਹੀ ਸੁਲਝੂਗਾ ਆ ਜਿਹੜੇ ਮਸਲੇ ਹੈ ਐਵੇਂ ਸੜਕਾਂ ਦੇ ਚੌਕਾਂ ਦੇ ਖੜੇ ਹੋ ਕੇ ਨਹੀਂ ਸੁਲਝੇ ਜਾਣੇ ਸਾਬ ਇਸ ਗੱਲ ਤੇ ਮੈਂ ਕੱਲ ਆਡੇ ਇੱਕ ਪ੍ਰੈਸ ਕਾਨਫਰੈਂਸ ਕਰੂੰਗਾ ਸਾਡੇ ਸਾਰੇ ਸਮੁਜਦੇ ਤੇ ਸਾਡਾ ਜਿਹੜਾ ਖਿਆਲ ਹੈ ਉਹ ਅਸੀਂ ਰੱਖਾਂਗੇ ਉਹਨਾਂ ਨੂੰ ਇਹ ਮੇਰੀ ਦੈਨ ਹੀ ਬੇਨਤੀ ਹੈ ਆਪਣੀ ਗੱਲ ਰੱਖੋ ਗੱਲ ਕਰਨ ਹੀ ਜਾ ਰਹੇ ਸਾਨੂੰ ਕਿਉਂ ਰੋਕਿਆ ਰਸਤੇ ਦੇ ਵਿੱਚ ਦਿੱਲੀ ਦਾ ਥੋੜੇ ਇੱਥੇ ਆ ਦਿੱਲੀ ਥੋੜੇ ਇੱਥੇ ਆ ਗਈ ਗੱਲ ਤਾਂ ਜਾ ਕੇ ਉੱਥੇ ਮੰਤਰੀ ਨਾਲ ਹੀ ਕਰਨੀ ਸੀ ਮੰਤਰੀ ਸਾਹਿਬ ਤਾਂ ਇੱਥੇ ਆਏ ਬੈਠੇ ਸੀਗੇ ਵਕੀਲ ਤੁਸੀਂ ਮਾੜਾ ਕਰ ਲਿਆ ਸਾਬ ਇਹ ਜੇ ਵਕੀਲ ਨੂੰ ਤੁਸੀਂ ਟਿੰਬਕੂਟੂ ਲੈ ਜਾਓ ਜੇ ਇਹਨਾਂ ਦਾ ਬੇੜਾ ਡੁਬੋਣਾ ਡੁਬੋਣਾ ਸਾਬ ਜੇ ਵਕੀਲ ਹੈ ਜਿਹੜਾ ਨਾ ਜੋ ਲੈ ਕੇ ਬੈਠਦਾ ਹੈ ਮੁਦਈ ਨੂੰ ਮੁਦਈ ਦਾ ਦਰਦ ਸਮਝਦੀ ਹੈ ਸਾਰੇ ਸਰਕਾਰ ਸਮਝਦੀ ਹੈ ਦੁਨੀਆ ਸਮਝਦੀ ਹੈ ਪਰ ਵਕੀਲ ਪਤਾ ਨਹੀਂ ਕੀ ਕੀ ਖੇਡਾ ਖੇਡ ਰਿਹਾ ਸਾਬ 10 ਹਜ਼ਾਰ ਚਰੀ ਹੈ ਸੀ 2 ਸਾਲਾਂ ਦੇ ਟੁਕਾ ਕਰਤੇ ਹੋਏ ਵਿਕਾਸ ਤੇ ਚੋਣ ਲੜ ਰਿਹਾ ਸਾਬ ਹਟ ਲੱਗੀ ਦਿਖਾ ਦਿਓ ਮੈਨੂੰ ਮੈਂ ਹੁਣੇ ਹੀ ਕਹਿ ਕੇ ਹਟਿਆ ਵੀ ਇਹਦੇ ਨਾਲ ਕੋ ਸਾਡੇ ਵਾਲਾ ਜਿਹੜਾ 6 ਮਹੀਨੇ ਰਹਿ ਕੇ ਗਿਆ ਸੀ ਮੁੱਖ ਮੰਤਰੀ ਉਹ ਕਹਿੰਦਾ ਸੀ ਪੈਚ ਵਰਕ ਕਰਾ ਦੇ ਇਹਨਾਂ ਭੁਤਿੰਦਰਾਂ ਦਾ ਪੈਚ ਵੀ ਨਹੀਂ ਲੱਗਿਆ ਇਹਨਾਂ ਨੇ ਪਹਿਲੇ ਵਾਲੇ ਚੰਗੇ ਘਾਤੇ ਜਦੋਂ ਕੋਈ ਕੋਈ ਜਾਨ ਲਾਉਂਦੇ ਨੇ ਕਿ ਜਿਹੜਾ ਪੀਐਸ ਦੇ ਡਾਰਾ ਨਹੀਂ ਤੋਂ ਲਗਾਤਾਰ 2 ਦਿਨ ਤੋਂ ਬੈਠੇ ਇਹੀ ਲੱਗਦਾ ਕਿ ਉਹ ਦਿੱਲੀ ਵਾਸਤੇ ਕਾਰਪੋਰਟਚਾਰ ਬਣਿਆ ਪੰਜਾਬ ਵਾਸਤੇ ਨਹੀਂ ਬਣਿਆ 2 ਦਿਨ ਲਗਾਤਾਰ ਦਿੱਲੀ ਹੋਣ ਤੋਂ ਬੰਦ ਬੰਦ ਦੇਖੋ ਭਗਵਾਨ ਤੁਮਾਰ ਜੀ ਕਿਸ ਵਾਸਤੇ ਬਣੇ ਹੈ ਕਿ ਨਹੀਂ ਬਣੇ ਮੈਂ ਕਹਿਣਾ ਨਹੀਂ ਚਾਹੁੰਦਾ ਕਿਉਂਕਿ ਜਿਸ ਦਾ ਕੰਮ ਉਸੀ ਕੋ ਸਾਜੇ ਔਰ ਕਰੇ ਤੋਂ ਡੈਂਗਾ ਬਾਜੇ ਉਹਨਾਂ ਦਾ ਜਿਹੜਾ ਕੰਮ ਸੀਗਾ ਉਹ ਕਦੇ ਛੱਲਾ ਗਾ ਦਿੰਦੇ ਛੱਲਾ ਗਾ ਕੇ ਪੰਜਾਬ ਨੂੰ ਛੱਲਾ ਬਣਾ ਰਹੇ ਸਭ ਇਹ ਕੋਈ ਕੰਮ ਹੈ ਮੁੱਖ ਮੰਤਰੀ ਦੇ ਕਰਨ ਵਾਲੇ ਆ ਕੋਈ ਕੰਮ ਹੈ ਕਰਨ ਵਾਲੇ ਕੰਮ ਜਿਹੜੇ ਕੰਮ ਹੈ ਕਿਸਾਨਾਂ ਨਾਲ ਬੈਠ ਕੇ ਗੱਲ ਕਰਨ ਬਾਪ ਦਾ ਪੰਜਾਬ ਸੰਭਾਲਣ ਕਿਸਾਨ ਮੈਂ ਕਹਿੰਦਾ ਕਿਸਾਨ ਕਦੋਂ ਦੇ ਬੈਠੇ ਐ ਸੜਕਾਂ ਤੇ ਉਧਰ ਰਹਿਣ ਨਾ ਸੀਐਮ ਆਪਣੇ ਪ੍ਰਚਾਰ ਦੇ ਵਿੱਚ ਕਹਿੰਦੇ ਨੇ ਕਿ ਅਸੀਂ ਆਪਣੇ 2 ਸਾਲ ਦੇ ਕੰਮ ਕਾਰ ਦੇ ਉੱਪਰ ਵੋਟ ਮੰਗ ਰਹੇ ਹਾਂ ਪਰ ਲੇਕ 10 ਸਾਲ ਹੋ ਗਏ ਜੇ ਅਗਰ ਰਮੇਂਦਰ ਮੋਦੀ ਨੂੰ ਨਫ਼ਰਤ ਦੀ ਰਾਜਨੀਤੀ ਕਰਕੇ ਵੋਟ ਮੰਗਣੀ ਪਵੇ 6 ਲੱਖ ਪਾਸਾ ਦੇ ਸੱਬਦੇ ਜਿਹਦੇ ਵਿੱਚ ਸਿਰਫ ਉਹਨਾਂ 12 ਹੁੰਦੇ ਨੇ ਜਿਹਦਾ ਮੰਗਲ ਸੂਤਰ ਕਹਿੰਦੇ ਨੇ ਜਾਂ ਉਹ ਕਬਰਸਤਾਨ ਕਹਿੰਦੇ ਨੇ ਜਾਂ ਸ਼ਮਸ਼ਾਨ ਕਹਿੰਦੇ ਨੇ ਐਕਸਟਰਨਲ ਦਾ ਪ੍ਰਯੋਗ ਕਿਵੇਂ ਦੇਖੀ ਤੁਸੀਂ ਸਾਬ ਕੋਈ ਕਿਸੇ ਦੇ ਅੰਦਰ ਨਫ਼ਰ ਤਰਤੀ ਹੈ ਪੂਰ ਪਗਮਰਾਂ ਦੀ ਤਰਤੀ ਹੈ ਪੰਜਾਬ ਪੰਜਾਬ ਦੇ ਅੰਦਰ ਨਫਰਤ ਬੀਜਣ ਵਾਲੇ ਕੰਮ ਕੀਤੇ ਸੀ ਕਿਸੇ ਤੋਂ ਅੱਖੋਂ ਪਰੋਖੇ ਹੈ ਨਹੀਂ ਸਾਬ ਜਿਨ੍ਹਾਂ ਨੇ ਇੱਥੇ ਹਿੰਦੂ ਸਿੱਖ ਭਾਈਚਾਰੇ 'ਚ ਟਾਲਾਈ ਸੀ ਉਹਨਾਂ ਦਾ ਨੁਮਾਇੰਦਾ ਬਣ ਕੇ ਖਹਿਰਾ ਸਾਹਿਬ ਇੱਥੇ ਆਏ ਖੜੇ ਹੈ ਉਹਨਾਂ ਨੂੰ ਪੁੱਛਿਓ ਕਾ ਖਹਿਰਾ ਸਾਹਿਬ ਨੂੰ ਵੀ ਤੁਸੀਂ ਕੀ ਕਹਿੰਦੇ ਹੋ ਕਾਂਗਰਸ ਦੀ ਪੋਲਿਸੀ ਤੇ ਜਿਹੜੇ ਲੋਕਾਂ ਨੇ ਇੱਥੇ ਹਿੰਦੂ ਸਿੱਖ ਦਾ ਸਵਾਲ ਚੱਕਿਆ ਸੀਗਾ ਉਹਦੇ ਤੇ ਖੈਰਾ ਸਾਹਿਬ ਨੂੰ ਪੁੱਛੋ ਮੇਰਾ ਸਵਾਲ ਖੈਰਾ ਸਾਹਿਬ ਤਾਂ ਹੀ ਨਹੀਂ ਖੈਰਾ ਸਾਹਿਬ ਦੇ ਰਾਈ ਸਵਾਲ ਹੈ ਉਹਨਾਂ ਦੀ ਹਾਈ ਕਮਾਂਡ ਤੋਂ ਪੁੱਛ ਲਿਆਗੇ ਉਹਨਾਂ ਨੇ ਪੁੱਛ ਕੇ ਆ ਕੇ ਗੱਲ ਕਰਨ ਉਹਦੇ ਬਾਅਦ ਕੋਈ ਇੱਥੇ ਆ ਕੇ ਲੋਕਾਂ ਤੋਂ ਵੋਟ ਮੰਗਣ ਸਾਹਿਬ ਹਾਂ ਇਸ ਸਮੇਂ ਤਾਂ ਬਹੁਤ ਡੇਟ ਲੇਟ ਅਨਾਉਂਸ ਨਹੀਂ ਹੋ ਗਿਆ ਸੌਰੀ ਲੇਟ ਬਹੁਤ ਅਨਾਉਂਸ ਨਹੀਂ ਹੋ ਗਿਆ ਨਹੀਂ ਨਹੀਂ ਕੋਈ ਲੇਟ ਨਹੀਂ ਦੇਖੋ ਲੋਕ ਮਨ ਬੜਾਈ ਬੈਠੇ ਆ ਸਭ ਇੱਕ ਮਨ ਤਾਂ ਕਲੀਅਰ ਹੈ ਵੀ ਆ ਜਿਹੜੀ ਦੋ ਮੂੰਹੇ ਸੱਪ ਜਿਹੜਾ ਹੁੰਦਾ ਨਾ ਸਭ ਤੋਂ ਖਤਰਨਾਕ ਹੁੰਦਾ ਸਭ ਦੋ ਮੂੰਹੇ ਸੱਪ ਲੋਕ ਆਪੇ ਦੇਖ ਲੈਣ ਵੀ ਚਿਹਰੇ ਅੱਡ ਅੱਡ ਐ ਉਹ ਇਕੱਠੇ ਐ ਚਿਹਰੇ ਦੋ ਐਥੇ ਐ ਪੂਸ਼ ਹਿੰਦੁਸਤਾਨ ਚ ਐ ਉੱਥੇ ਕੋਈ ਪੂਸ਼ ਐ ਉਹ ਲੋਕ ਮਾੜੇ ਹੁੰਦੇ ਸਰ ਉਹ ਲੋਕ ਮਾੜੇ ਹੁੰਦੇ ਉਹਨਾਂ ਤੋਂ ਬਚਣਾ ਚਾਹੀਦਾ ਦੋ ਮੂੰਹ ਐ